ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰੀਨਾ ਧੀਮਾਨ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜਿਹੜੀ ਕਿ ਵਾਇਰਲ ਹੋ ਰਿਹਾ। ਮੈਨੂੰ ਲੱਗਦਾ ਕਿ ਤੁਸੀਂ ਵੀ ਇਸ ਵੀਡੀਓ ਨੂੰ ਦੇਖ ਚੁੱਕੇ ਹੋਵੋਗੇ, ਕਿਉਂਕਿ ਇਸ ਵੀਡੀਓ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਕਿ ਕੀਤੇ ਜਾ ਰਹੇ ਨੇ ਤੇ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਕੁਝ ਲਿਖ ਕੇ ਜਿਹੜਾ ਕਿ ਵਾਇਰਲ ਕੀਤਾ ਜਾ ਰਿਹਾ। ਸਕਰੀਨ ਤੇ ਤੁਸੀਂ ਵੀਡੀਓ ਦੇਖ ਰਹੇ ਹੋ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਜਦੋਂ ਬੰਦੇ ਦਾ ਸੰਸਕਾਰ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਕੁਝ ਧੜਕਦਾ ਜਿਹੜਾ ਦਿਖਾਈ ਦਿੰਦਾ, ਤਾਂ ਲੋਕਾਂ ਨੇ ਜਿਹੜੀ ਕਿ ਇਸ ਵੀਡੀਓ ਨੂੰ ਸ਼ੇਅਰ ਕੀਤਾ, ਉੱਤੇ ਲਿਖਿਆ ਹੋਇਆ ਕਿ ਬੰਦਾ ਸਾਰਾ ਸੜ ਗਿਆ ਪਰ ਉਸਦਾ ਦਿਲ ਜਿਹੜਾ ਹਲੇ ਵੀ ਧੜਕ ਰਿਹਾ ਸੀ, ਜਿਹੜਾ ਕਿ ਉਸਦੇ ਸੰਸਕਾਰ ਕਰਨ ਤੋਂ ਬਾਅਦ ਜਿਹੜਾ ਇਕੱਲਾ ਦਿਲ ਹੈ ਉਹ ਧੜਕਦਾ ਜਿਹੜਾ ਕਿ ਨਜ਼ਰ ਆਇਆ ਕੋਲਿਆਂ ਦੇ ਵਿੱਚ। ਤੁਸੀਂ ਵੀ ਇਸ ਵੀਡੀਓ ਨੂੰ ਦੇਖਿਆ ਹੋਵੇਗਾ, ਪਰ ਇਸ ਵੀਡੀਓ ਨੂੰ ਲੈ ਕੇ ਜਿਹੜੀ ਕਿ ਲੋਕਾਂ ਦੇ ਵੱਲੋਂ ਦੱਬ ਕੇ ਤਾਂ ਸ਼ੇਅਰ ਕੀਤੀ ਜਾ ਰਹੀ ਹੈ, ਪਰ ਇਹ ਕਿਵੇਂ ਹੋ ਸਕਦਾ ਹੈ ਕਿ ਜਦੋਂ ਬੰਦਾ ਮਰ ਹੀ ਗਿਆ, ਉਹਦੇ ਦਿਲ ਦੀਆਂ ਧੜਕਣਾਂ ਰੁਕ ਹੀ ਗਈਆਂ, ਤਾਂ ਫਿਰ ਸੰਸਕਾਰ ਕਰਨ ਸਮੇਂ ਕਿਵੇਂ ਇਕੱਲਾ ਦਿਲ ਜਿਹੜਾ ਕਿ ਉਹ ਧੜਕ ਸਕਦਾ? ਤਾਂ ਇਸ ਨੂੰ ਲੈ ਕੇ ਲੋਕਾਂ ਦੇ ਕਈ ਸਵਾਲ ਜਿਹੜੇ ਕਿ ਉਹ ਖੜੇ ਹੋਏ ਨੇ। ਤਾਂ ਦੱਸ ਦਈਏ ਕਿ ਇਹ ਜਿਹੜੀ ਵੀਡੀਓ ਦੀ ਸੱਚਾਈ ਜਿਹੜੀ ਕਿ ਕੁਝ ਹੋਰ ਹੈ। ਇਹ ਕੋਈ ਦਿਲ ਨਹੀਂ ਧੜਕ ਰਿਹਾ, ਕਿਉਂਕਿ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਉਸੇ ਵਕਤ ਹੀ ਬੰਦੇ ਦੇ ਦਿਲ ਦੀਆਂ ਧੜਕਣਾਂ ਬੰਦ ਹੋ ਜਾਂਦੀਆਂ ਨੇ। ਜੇਕਰ ਦਿਲ ਹੀ ਧੜਕ ਰਿਹਾ ਤਾਂ ਫਿਰ ਬੰਦਾ ਮਰ ਕਿਵੇਂ ਸਕਦਾ? ਤਾਂ ਸਮਝ ਨਹੀਂ ਆਉਂਦੀ ਕਿ ਲੋਕਾਂ ਦੇ ਵੱਲੋਂ TRP ਵਾਸਤੇ ਜਾਂ ਫਿਰ ਲੋਕਾਂ ਦੇ ਵੱਲੋਂ ਵੱਧ ਤੋਂ ਵੱਧ ਲਾਈਕ ਸ਼ੇਅਰ ਵਾਸਤੇ ਤੇ ਹੋਰ ਅਜਿਹੀਆਂ ਚੀਜ਼ਾਂ ਦੇ ਵਾਸਤੇ ਲੋਕਾਂ ਨੂੰ ਜਿਹੜੇ ਕਿ ਬੇਵਕੂਫ ਬਣਾਉਂਦੇ ਨੇ। ਤਾਂ ਇਹ ਅਜਿਹੀ ਗੱਲ ਨਹੀਂ ਹੈ। ਇਹ ਵੀਡੀਓ ਦੀ ਜਿਹੜੀ ਕਿ ਗੱਲ ਸਾਹਮਣੇ ਆਈ ਹੈ ਕਿ ਇਸ ਵੀਡੀਓ ਦੇ ਵਿੱਚ ਜਦੋਂ ਕੋਈ ਵੀ ਬੰਦਾ ਜੋ ਮੰਨ ਲਓ ਵੀ ਕੋਈ ਬਿਮਾਰ ਹੁੰਦਾ, ਕਿਉਂਕਿ ਅੱਜ ਕੱਲ੍ਹ ਕੋਈ ਵੀ ਅਜਿਹਾ ਇਨਸਾਨ ਨਹੀਂ ਹੈਗਾ, ਹਰੇਕ ਕੋਈ ਨਾ ਕੋਈ ਬਿਮਾਰੀ ਤੋਂ ਪੀੜਤ ਹੈ, ਅਨੇਕਾਂ ਦਵਾਈਆਂ ਖਾਣ ਤੋਂ ਬਾਅਦ ਜਾਂ ਫਿਰ ਜੇਕਰ ਬਾਡੀ ਦਾ ਜਿਹੜਾ ਪਾਣੀ ਹੁੰਦਾ ਕਹਿੰਦੇ ਕਿਤੇ ਰਹਿ ਜਾਂਦਾ, ਤਾਂ ਫਿਰ ਉਹ ਜਿਹੜਾ ਸੰਸਕਾਰ ਸਮੇਂ ਜਿਹੜਾ ਕਿ ਇਸ ਤਰੀਕੇ ਦੇ ਨਾਲ ਬੁਲਬੁਲੇ ਜਿਹੇ ਜਿਹੜੇ ਕਿ ਬਣਨ ਲੱਗ ਜਾਂਦੇ ਨੇ, ਜਿਸ ਕਰਕੇ ਇਹ ਚੀਜ਼ਾਂ ਥੋੜ੍ਹੀਆਂ ਮੁਸ਼ਕਲ ਦੇ ਨਾਲ ਜਿਹੜੇ ਕਿ ਸੜਦੀਆਂ ਨੇ। ਤਾਂ ਇਹ ਅਜਿਹੇ ਜਿਹੜੇ ਕਿ ਬੁਲਬੁਲੇ ਜਿਹੇ ਬਣਨ ਲੱਗ ਜਾਂਦੇ ਨੇ, ਤਾਂ ਕਰਕੇ ਜਿਹੜਾ ਕਿ ਅਜਿਹਾ ਬਣਦਾ। ਪਰ ਲੋਕਾਂ ਦੇ ਵੱਲੋਂ ਮੈਂ ਕਿਹਾ ਜੀ ਦੱਬ ਕੇ ਸ਼ੇਅਰ ਕਰਤੀ, ਲਓ ਜੀ ਦਿਲ ਧੜਕ ਰਿਹਾ, ਬੰਦਾ ਸਾਰਾ ਸੜ ਗਿਆ ਤੇ ਇਕੱਲਾ ਦਿਲ ਚੱਲਦਾ ਰਹਿ ਗਿਆ। ਇਹ ਕਿੱਦਾਂ ਹੋ ਸਕਦਾ? ਦਿਲ ਕੀ ਉਹਦਾ ਲੋਹੇ ਦਾ ਬਣਿਆ ਹੋਇਆ ਸੀ ਕਿ ਇੰਨੀ ਅੱਗ ਦੇ ਵਿੱਚ ਵੀ ਉਹ ਨਹੀਂ ਉਹ ਹੋਇਆ? ਤਾਂ ਸਮਝ ਨਹੀਂ ਆਉਂਦੀ ਕਿ ਲੋਕਾਂ ਦੇ ਵੱਲੋਂ ਫੇਕ ਚੀਜ਼ ਨੂੰ ਇੰਨਾ ਕਿਉਂ ਹਾਈਲਾਈਟ ਕਰਿਆ ਜਾਂਦਾ, ਉੱਤੇ ਤਰ੍ਹਾਂ ਤਰ੍ਹਾਂ ਦੀਆਂ ਲਾਈਨਾਂ ਲਿਖ ਦਿੰਦੇ ਨੇ ਵੀ ਭਾਈ ਇਹ ਤਾਂ ਐਂ ਸੀ, ਐਦਾਂ ਸੀ, ਐਦਾਂ ਸੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਜਿਹੜੇ ਲੋਕ ਅਜਿਹੀਆਂ ਚੀਜ਼ਾਂ ਵਾਇਰਲ ਕਰਦੇ ਨੇ, ਉਹ ਦੁਨੀਆ ਨੂੰ ਇੰਨੇ ਮੂਰਖ ਸਮਝਦੇ ਨੇ ਕਿ ਸਾਡੀ ਕਹੀ ਹੋਈ ਗੱਲ ਤੋਂ ਲੋਕ ਯਕੀਨ ਕਰ ਲੈਣਗੇ। ਇਹੀ ਗੱਲ ਜਿਹੜੀ ਕਿ ਹੁਣ ਸਾਹਮਣੇ ਆਈ ਹੈ ਕਿ ਜਿਸ ਤਰੀਕੇ ਦੇ ਨਾਲ ਲੋਕ ਇਸ ਵੀਡੀਓ ਨੂੰ ਲੈ ਕੇ ਜਿਹੜੇ ਕਿ ਸਵਾਲ ਚੁੱਕ ਰਹੇ ਨੇ, ਹਾਲਾਂਕਿ ਲਾਹਨਤਾਂ ਵੀ ਪਾ ਰਹੇ ਨੇ ਜਿਸ ਨੇ ਵੀਡੀਓ ਸ਼ੇਅਰ ਕੀਤੀ ਹੈ ਵੀ ਹਾਂ ਭਾਈ ਦਿਲ ਕਿਵੇਂ ਧੜਕਦਾ ਰਹਿ ਸਕਦਾ ਆ। ਤਾਂ ਇਹੀ ਗੱਲ ਸਾਹਮਣੇ ਆਈ ਹੈ ਕਿ ਕਈ ਵਾਰ ਬਾਡੀ ਦਾ ਪਾਣੀ ਜਾਂ ਫਿਰ ਦਵਾਈਆਂ ਅਨੇਕਾਂ ਅਸੀਂ ਖਾਂਦੇ ਹਾਂ, ਉਸ ਤੋਂ ਬਾਅਦ ਜਿਹੜਾ ਕਿ ਸਰੀਰ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਕਿ ਕਈ ਬੰਦੇ ਤਾਂ ਮਤਲਬ ਕਿ ਜਦੋਂ ਉਸਦਾ ਸੰਸਕਾਰ ਕੀਤਾ ਜਾਂਦਾ ਤਾਂ ਨਾਲ ਦੀ ਮਤਲਬ ਕਿ ਜਦੋਂ ਉਸਨੂੰ ਸੰਸਕਾਰ ਕੀਤਾ ਜਾਂਦਾ, ਅਗਨੀ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਕਿ ਸੜ ਜਾਂਦਾ। ਪਰ ਕਈ ਜਿਹੜੇ ਕਿ ਲੋਕ ਅਜਿਹੇ ਹੁੰਦੇ ਨੇ, ਅਜਿਹੇ ਵਿਅਕਤੀ ਜਾਂ ਕੁਝ ਵੀ ਹੁੰਦਾ ਆ ਕਿ ਉਹਨਾਂ ਨੂੰ ਜਿਹੜਾ ਕਿ ਸਾੜਨ ਦੇ ਵਾਸਤੇ ਥੋੜ੍ਹੀ ਜਿਹੀ ਮਿਹਨਤ ਵੀ ਕਰਨੀ ਪੈਂਦੀ ਹੈ। ਕਈ ਅੰਗ ਹੁੰਦੇ ਨੇ ਕਿ ਉਹਨਾਂ ਨੂੰ ਜਿਹੜਾ ਕਿ ਥੋੜ੍ਹਾ ਜਿਹਾ ਤੋੜਨਾ ਪੈਂਦਾ ਜਾਂ ਫਿਰ ਕੁਝ ਚੀਜ਼ਾਂ ਹੁੰਦੀਆਂ ਨੇ ਜਿਸ ਕਰਕੇ ਕਈ ਵਾਰ ਸਮਾਂ ਵੀ ਲੱਗਦਾ ਆ। ਤਾਂ ਉਹੀ ਚੀਜ਼ ਆ, ਪਰ ਇੱਕ ਸਮਝ ਇਹ ਨਹੀਂ ਆਉਂਦੀ ਕਿ ਜਿਹੜਾ ਉੱਥੇ ਸੰਸਕਾਰ ਮੌਕੇ ਜਿਹੜਾ ਬੈਠਾ ਸੀ, ਜਿਸ ਨੇ ਇਹ ਪਹਿਲਾਂ ਵੀਡੀਓ ਬਣਾਈ, ਕਿਉਂਕਿ ਬਾਹਰਲੇ ਬੰਦੇ ਨੇ ਤਾਂ ਨਹੀਂ ਆ ਕੇ ਕਿਸੇ ਨੇ ਵੀਡੀਓ ਬਣਾਈ, ਵੀਡੀਓ ਤਾਂ ਉਹਨਾਂ ਦਾ ਕੋਈ ਫੈਮਿਲੀ ਵਾਲਾ ਹੀ ਹੋਣਾ ਜਾਂ ਕੋਈ ਰਿਸ਼ਤੇਦਾਰ ਜਾਂ ਕੋਈ ਹੋਰ ਉੱਥੇ ਸੰਸਕਾਰ ਦੇ ਵਿੱਚ ਗਿਆ ਹੋਣਾ, ਜਿਹੜਾ ਉੱਥੇ ਸੰਸਕਾਰ ਦੇ ਸਮੇਂ ਉੱਥੇ ਬੈਠਿਆ ਹੋਣਾ, ਕਿਉਂਕਿ ਜਦੋਂ ਤੱਕ ਵਿਅਕਤੀ ਪੂਰਾ ਨਹੀਂ ਸੜਦਾ ਉਦੋਂ ਤੱਕ ਉੱਥੇ ਜਿਹੜੇ ਕਿ ਬੈਠੇ ਹੁੰਦੇ ਨੇ ਚਾਰ ਪੰਜ ਜਾਣੇ ਵੀ ਚੰਗੀ ਤਰ੍ਹਾਂ ਜਿਹੜਾ ਕਿ ਇਹ ਵਿਅਕਤੀ ਸੜ ਜਾਵੇ। ਤਾਂ ਉੱਥੇ ਵੀਡੀਓ ਬਣਾਉਣ ਵਾਲਿਆਂ ਨੂੰ ਸ਼ਰਮ ਨਹੀਂ ਆਈ ਜਿਹਨੇ ਇਹ ਚੀਜ਼ ਕਹਿ ਕੇ ਵਾਇਰਲ ਕੀਤੀ ਹੈ ਵੀ ਹਾਂ ਭਾਈ ਧੜਕ ਰਿਹਾ। ਇਹ ਕਿੱਦਾਂ ਹੋ ਸਕਦਾ ਕਿ ਮਰੇ ਹੋਏ ਬੰਦੇ ਦਾ, ਜਿਸ ਨੂੰ ਸੰਸਕਾਰ ਕਰ ਦਿੱਤਾ ਗਿਆ, ਉਹਦਾ ਦਿਲ ਧੜਕਦਾ ਹੋਵੇ? ਕਿਹਾ ਜਾ ਰਿਹਾ ਕਿ ਕੁਝ ਪਾਣੀ ਦੇ ਬੁਲਬੁਲੇ ਜਿਹੇ ਬਣ ਜਾਂਦੇ ਨੇ ਜਾਂ ਫਿਰ ਕੁਝ ਹੋਰ ਜਿਹੜੀਆਂ ਕਿ ਦਵਾਈਆਂ ਬੂਟੀਆਂ ਜਾਂ ਕੋਈ ਭੈੜੀ ਬਿਮਾਰੀ ਦੇ ਨਾਲ ਜੋ ਕੋਈ ਪੀੜਤ ਹੁੰਦਾ ਉਸ ਦੀ ਵੀ ਚੀਜ਼ਾਂ ਗੱਠਾਂ ਗੁੱਠਾਂ ਜਿਹੀਆਂ ਬਣ ਜਾਂਦਾ, ਤਾਂ ਉਹ ਚੀਜ਼ਾਂ ਸਮਾਂ ਲੈਂਦੀਆਂ ਨੇ ਸੜਨ ਨੂੰ। ਤਾਂ ਇਸ ਚੀਜ਼ ਨੂੰ ਜਿਹੜਾ ਕਿ ਤੁਸੀਂ ਗਲਤ ਤਰੀਕੇ ਦੇ ਨਾਲ ਪੇਸ਼ ਕਰ ਰਹੇ ਹੋ, ਇਸ ਨੂੰ ਪੇਸ਼ ਨਾ ਕੀਤਾ ਜਾਵੇ। ਜਿਹੜੀ ਗੱਲ ਆ ਉਹੀ ਦੱਸਣੀ ਚਾਹੀਦੀ ਆ, ਲੋਕਾਂ ਨੂੰ ਇੱਦਾਂ ਗੁੰਮਰਾਹ ਨਹੀਂ ਕਰਨਾ ਚਾਹੀਦਾ। ਬਾਕੀ ਤੁਹਾਡਾ ਕੀ ਕਹਿਣਾ ਜ਼ਰੂਰ ਦੱਸਿਓ। Bureau report, Chankata news.